ਇੱਕ ਨੌਜਵਾਨ ਵੀਡੀਓ ਵਾਇਰਲ ਕਰਦਾ ਕਿ ਮੈਨੂੰ ਪੈਸੇ ਲੱਭੇ ਨੇ।
ਸਾਨੂੰ ਅਨਾਜ ਮੰਡੀ ਦੇ ਨੇੜੇ ਤੇੜੇ ਕੁਛ ਰੁਪਈਏ ਮਿਲੇ ਨੇ, ਕੋਈ ਕਿਸਾਨ ਭਰਾ ਦੇ ਰੁਪਈਏ ਹੋਣ ਆਪਦੀ ਨਿਸ਼ਾਨੀ ਦੱਸ ਕੇ ਸਾਤੋਂ ਲਿਜਾ ਸਕਦਾ, ਕਿਸੇ ਦੇ ਵੀ ਹੋਣ, ਤੇ ਅਸੀਂ ਬਿਨਾਂ ਨਿਸ਼ਾਨੀ ਦਿੱਤੇ ਪੈਸੇ ਨਹੀਂ ਦੇਣੇ, ਕਾਫੀ ਪੈਸੇ ਨੇ ਉਹ।
500 ਰੁਪਏ ਦੇ ਨੋਟ ਨੇ ਇਹਨਾਂ ਦੇ ਹੱਥ 'ਚ ਫੜੀ ਹੋਈ ਆ, ਉਹ ਪੈਸੇ ਸੜਕ ਦੇ ਉੱਪਰੋਂ ਮਿਲੇ ਇਹਨਾਂ ਨੂੰ।
ਅਸੀਂ 1:30 ਵਜੇ ਕਿਤੇ ਉਰੋਂ ਦਵਾਈ ਲੈ ਕੇ ਆਲੂਆਂ ਦੀ 25-30 ਕਿੱਲਿਆਂ ਦੀ ਜੀ, ਅਸੀਂ ਉਰੋਂ ਗੱਡੀ 'ਚ ਚੱਲੇ ਹਾਂ ਜੀ। ਤੇ ਜਦ ਅਸੀਂ ਗੱਡੀ 'ਚ ਉਰੋਂ ਮੰਡੀ ਦੇ ਗੇਟ 'ਤੇ ਗਏ ਜੀ, ਮੇਰੇ ਭਰਾ ਨੂੰ ਗੱਡੀ ਦੇ ਸ਼ੀਸ਼ੇ 'ਚੋਂ ਅੱਗੋਂ ਜੀ ਨੋਟ ਦਿਸੇ ਸੜਕ 'ਤੇ। ਇਹ ਕਹਿੰਦੇ ਵੀ ਨੋਟ ਪਏ ਨੇ, ਇਹਨੇ ਸਾਈਡ 'ਤੇ ਲਾ ਲਈ ਗੱਡੀ, ਮੈਨੂੰ ਕਹਿੰਦਾ ਚੱਕ ਵੀ, ਮੈਂ ਚੱਕ ਕੇ ਤੇ ਅਸੀਂ ਤੁਰੰਤ ਬੈਠ ਕੇ ਜਦ ਗਿਣੇ ਜੀ, ਇਹ 5-500 ਦੇ 60 ਨੋਟ ਸੀਗੇ ਜੀ, ਤੇ 30,000 ਰੁਪਈਆ ਬਣਦਾ ਜੀ ਇਹ ਜੀ। ਤੇ ਵੀਡੀਓ ਬਣਾ ਕੇ ਜੀ ਐਸੋਸੀਏਸ਼ਨ ਦੇ ਗਰੁੱਪ 'ਚ ਪਾਈ ਜੀ, ਮੈਂ ਆਪਦੀ Facebook ਤੋਂ ਪਾਈ ਜੀ ਤੇ ਉਹਨਾਂ ਨੇ ਪਾਈ ਜੀ। ਤੁਰੰਤ ਜੀ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਜੀ ਵੀ ਬਾਈ ਜੀ ਮੇਰੇ ਪੈਸੇ ਗਿਰੇ ਨੇ ਜੀ, ਮੇਰੇ ਗਿਰੇ ਨੇ ਜੀ। ਮੈਂ ਹਰ ਇੱਕ ਬੰਦੇ ਨਾਲ ਇਹੀ ਕਹਿੰਦਾ ਰਿਹਾ ਵੀ ਤੁਹਾਡੇ ਕਿੰਨੇ ਪੈਸੇ ਨੇ ਜੀ ਉਹ, ਪਰ ਮੈਨੂੰ ਕੋਈ ਸਹੀ ਨਹੀਂ ਲੱਗਿਆ ਜੀ। ਮਾਝਾ ਸਾਹਿਬ ਖੜੇ ਨੇ ਸਾਡੇ ਭਰਾ, ਅਸੀਂ ਉਹਨਾਂ ਦੇ ਹੁੰਦੇ ਹੋਏ ਇਹ ਪੈਸੇ ਅਸੀਂ ਉਹਨਾਂ ਨੂੰ ਅੱਜ ਦੇ ਰਹੇ ਹਾਂ ਜੀ। ਤੇ ਆਹ ਬਾਪੂ ਜੀ ਨੇ ਉਹ, ਤੇ ਆਹ ਆੜ੍ਹਤੀ ਨੇ।
ਇਹ ਆ ਇਨਸਾਨੀਅਤ, ਨਾਭਾ ਦੇ ਵਿੱਚ ਇਨਸਾਨੀਅਤ ਦੀ ਮਿਸਾਲ ਪੈਦਾ ਕੀਤੀ ਆ ਜਗਤਾਰ ਸਿੰਘ ਨੇ, ਜੋ ਭੜੋ ਦੇ ਨੇ, ਉਹਨਾਂ ਨੇ 30,000 ਰੁਪਈਆ ਵਾਪਸ ਕੀਤਾ।
ਅਸੀਂ ਆੜ੍ਹਤੀਏ ਦਾ ਹਿਸਾਬ ਕਰਨ ਆਏ ਸੀਗੇ ਜੀ, ਘਰੋਂ 1.25 ਲੱਖ ਰੁਪਇਆ ਲੈ ਕੇ ਆਏ ਸੀਗੇ ਜੀ। 95,000 ਰੁਪਇਆ ਇਹਨਾਂ ਨੂੰ ਦੇ ਗਏ ਸੀ, 30,000 ਰੁਪਇਆ ਅਸੀਂ ਲੈ ਕੇ ਵਾਪਸ ਜਾ ਰਹੇ ਤੇ ਜੀ। ਸਾਨੂੰ ਕੋਈ ਪਤਾ ਨਹੀਂ ਜੀ ਸਾਡੇ ਪੈਸੇ ਕਿੱਥੇ ਗਿਰੇ ਨੇ। ਘਰ ਦੇ ਵਿੱਚ ਹਲਚਲ ਜੀ ਹੋਈ, ਥੋੜ੍ਹੀ ਘਬਰਾਹਟ ਵੀ ਹੋਈ। ਅਸੀਂ ਚਾਹ ਪੀ ਕੇ ਅਸੀਂ ਲਾਲਾ ਜੀ ਨੂੰ ਫੋਨ ਲਾਇਆ ਵੀ ਪੈਸੇ ਸ਼ਾਇਦ ਤੁਹਾਡੀ ਦੁਕਾਨ 'ਚ ਨਾ ਗਿਰ ਗਏ ਹੋਣ, ਵੀ ਤੁਹਾਡੇ ਕੈਮਰੇ ਲੱਗੇ ਹੋਏ ਨੇ, ਤੁਸੀਂ ਕੈਮਰੇ ਵਿੱਚ ਦੀ ਦੇਖੋ।
ਨਹੀਂ, ਅੱਜ ਦੇ ਜ਼ਮਾਨੇ 'ਚ ਕਿਸੇ 10 ਰੁਪਏ ਗਿਰੇ ਕੋਈ ਮੋੜਦਾ ਨਹੀਂ ਹੈਗਾ। ਇਹ ਇਮਾਨਦਾਰੀ ਬਹੁਤ ਵੱਡੀ ਇਮਾਨਦਾਰੀ ਹੈ।
ਸਾਨੂੰ ਬਹੁਤ ਉਹ ਹੋਇਆ ਅੱਜ ਖੁਸ਼ੀ, ਜਦ ਅਸੀਂ ਸਹੀ ਤੱਕ ਜਿਨ੍ਹਾਂ ਦੇ ਪੈਸੇ ਸੀਗੇ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ, ਬਹੁਤ ਮਨ ਨੂੰ ਖੁਸ਼ੀ ਮਿਲੀ ਹੈ ਜੀ।
ਯੁੱਗ ਚੱਲ ਰਿਹਾ ਜੀ, ਬਹੁਤ ਮਾੜਾ ਯੁੱਗ ਆ। ਇੱਥੇ 100-100 ਰੁਪਏ ਨਾਲ ਬੰਦਾ ਮਾਰ ਦਿੰਦੇ ਨੇ, 200-200 ਰੁਪਏ ਨਾਲ ਪਤਾ ਨਹੀਂ ਕੀ ਕੁਛ ਕਰ ਦਿੰਦੇ ਨੇ, ਕਤਲ ਹੋ ਜਾਂਦੇ ਨੇ। ਪਰ ਅੱਜ ਦੇ ਜ਼ਮਾਨੇ 'ਚ ਜਗਤਾਰ ਵਰਗੇ ਵੀ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਕਿੰਨੀ ਵੱਡੀ ਇਨਸਾਨੀਅਤ ਦਿਖਾਈ ਹੈ।
ਦੇਖੋ ਜੀ, ਇਮਾਨਦਾਰੀ ਜਿੰਦਾ ਹੈ, ਪਿੱਛੇ ਵੀ ਜਿੰਦਾ ਸੀਗੀ, ਪਰੰਤੂ ਅੱਜ ਵੀ ਜਿੰਦਾ, ਆਉਣ ਵਾਲੇ ਸਮੇਂ ਵਿੱਚ ਵੀ ਜਿੰਦਾ ਰਹੂ।
Punjabi lok channel ਤੇ ਤੁਹਾਡਾ ਸਵਾਗਤ ਹੈ, ਮੈਂ ਅਮਨਦੀਪ ਸਿੰਘ ਮਾਝਾ। ਨਾਭਾ ਦੇ ਗਰੁੱਪਾਂ ਦੇ ਵਿੱਚ ਅੱਜ ਇੱਕ ਵੀਡੀਓ ਵਾਇਰਲ ਹੁੰਦੀ ਆ। ਇੱਕ ਨੌਜਵਾਨ ਵੀਡੀਓ ਵਾਇਰਲ ਕਰਦਾ ਕਿ ਮੈਨੂੰ ਪੈਸੇ ਲੱਭੇ ਨੇ। ਉਹ ਮੀਡੀਆ, ਸੋਸ਼ਲ ਮੀਡੀਆ ਤੇ ਲਗਾਤਾਰ ਗਰੁੱਪਾਂ ਦੇ ਵਿੱਚ ਵਾਇਰਲ ਹੋਈ। ਉਸ ਤੋਂ ਬਾਅਦ ਇੱਕ ਇਮਾਨਦਾਰੀ, ਇੱਕ ਇਨਸਾਨੀਅਤ ਉਹ ਨੌਜਵਾਨ ਨੇ ਅਜਿਹੀ ਦਿਖਾਈ ਕਿ 30,000 ਰੁਪਏ ਉਸ ਨੂੰ ਕਿਸੇ ਜਗ੍ਹਾ ਤੋਂ ਮਿਲੇ। ਅਨਾਜ ਮੰਡੀ ਦੇ ਬਿਲਕੁਲ ਨਜ਼ਦੀਕ 30,000 ਰੁਪਏ ਮਿਲਦੇ ਨੇ। ਉਸ ਤੋਂ ਬਾਅਦ ਗਰੁੱਪ ਦੇ ਵਿੱਚ ਵੀਡੀਓ ਪੈਂਦੀ ਆ ਅਤੇ ਇੱਕ ਕਿਸਾਨ ਸੀ, ਜਿਹੜੇ ਬਜ਼ੁਰਗ ਕਿਸਾਨ, ਉਹ ਆੜ੍ਹਤੀ ਦਾ ਹਿਸਾਬ ਕਿਤਾਬ ਕਰਨ ਤੋਂ ਬਾਅਦ ਅਨਾਜ ਮੰਡੀ ਚੋਂ ਨਿਕਲ ਰਹੇ ਸੀ ਤਾਂ ਉਹਨਾਂ ਦੇ ਪੈਸੇ ਉੱਥੇ ਡਿੱਗੇ। ਉਸ ਨੌਜਵਾਨ ਨੇ ਉਹ ਪੈਸੇ ਉਸ ਕਿਸਾਨ ਨੂੰ ਸੋਸ਼ਲ ਮੀਡੀਆ ਜ਼ਰੀਏ ਦਿੱਤੇ। ਤਸਵੀਰਾਂ ਦਿਖਾਵਾਂਗੇ ਨਾਭਾ ਦੀਆਂ। ਨਾਭਾ ਦੀ ਅਨਾਜ ਮੰਡੀ 'ਚ ਮੌਜੂਦ ਆ, ਜਿੱਥੇ ਨੌਜਵਾਨ ਆ ਜਿਹਦੀ ਵੀਡੀਓ ਵਾਇਰਲ ਦੀ ਵੀ ਤੁਸੀਂ ਸੁਣੀ ਆ, ਉਹ ਦੇਖੀ ਆ ਕਿ ਉਹ ਵੀਡੀਓ ਗਰੁੱਪਾਂ 'ਚ ਪਈ ਸੀ ਤੇ ਬਾਈ ਜੀ ਹੋਰੀ ਮੌਜੂਦ ਨੇ। ਜਿਹੜੀ ਪੇਮੈਂਟ ਇੱਕ ਗੱਥੀ 500 ਰੁਪਏ ਦੇ ਨੋਟ ਨੇ ਇਹਨਾਂ ਦੇ ਹੱਥ 'ਚ ਫੜੀ ਹੋਈ ਆ, ਉਹ ਪੈਸੇ ਸੜਕ ਦੇ ਉੱਪਰੋਂ ਮਿਲੇ ਇਹਨਾਂ ਨੂੰ। ਉਸ ਤੋਂ ਬਾਅਦ ਫੋਨ ਕੀਤੇ, ਪੂਰਾ ਤੁਹਾਨੂੰ ਡਿਟੇਲ ਵੀ ਦੱਸਾਂਗੇ ਕਿ ਕਿਸ ਤਰੀਕੇ ਨਾਲ ਫਿਰ ਉਹ ਕਿਸਾਨ, ਬਜ਼ੁਰਗ ਕਿਸਾਨ ਨੇ ਇਹ ਆੜ੍ਹਤੀਏ ਦਾ ਹਿਸਾਬ ਕਿਤਾਬ ਕਰਕੇ ਇੱਥੋਂ ਗਏ ਸੀ, ਉਸ ਤੋਂ ਬਾਅਦ ਇਹਨਾਂ ਦੇ ਪੈਸੇ ਡਿੱਗੇ ਨੇ। ਪੂਰੀ ਜਾਣਕਾਰੀ ਡਿਟੇਲ ਵੀ ਤੁਹਾਨੂੰ ਦਵਾਂਗੇ। ਵੀਰ ਜੀ, ਕੀ ਨਾਮ ਆ ਆਪਣਾ?
ਮੇਰਾ ਨਾਮ ਹੈ ਜੀ ਜਗਤਾਰ ਸਿੰਘ ਆ ਜੀ, ਭਾਰਤੀ ਕਿਸਾਨ ਯੂਨੀਅਨ ਡਕੌਂਦਾ ਬੁਰਜ ਗਿੱਲ ਦਾ ਇਕਾਈ ਖਜ਼ਾਨਚੀ ਆ ਜੀ ਮੈਂ ਜੀ।
ਠੀਕ ਹੈ ਜਗਤਾਰ ਸਿੰਘ ਜੀ, ਆਹ ਪੇਮੈਂਟ ਕਿੰਨੀ ਆ, ਕਿੱਥੋਂ ਮਿਲੀ, ਕਿਵੇਂ ਹੋਈ ਸਾਰੀ ਗੱਲਬਾਤ, ਅੱਜ ਦੀ ਸਾਰੀ ਡਿਟੇਲ ਦੱਸੋ।
ਅੱਜ ਜੀ ਮੈਂ ਮਤਲਬ ਕਿ ਜੇ ਕੇ ਖਾਦ ਸਟੋਰ ਤੇ ਆਇਆ ਤੀ ਜੀ ਮੰਡੀ 'ਚ ਜੀ, ਤੇ ਆਪ ਦੇ ਆਲੂਆਂ ਦੀ ਦਵਾਈ ਲੈਣ ਜੀ। ਨਾਲ ਮੈਂ ਸੀਗਾ ਜੀ, ਮੇਰਾ ਨਾਲ ਭਰਾ ਸੀ ਹਰਪ੍ਰੀਤ ਸਿੰਘ ਜੀ। ਅਸੀਂ 1:30 ਵਜੇ ਕਿਤੇ ਉਰੋਂ ਦਵਾਈ ਲੈ ਕੇ ਆਲੂਆਂ ਦੀ 25-30 ਕਿੱਲਿਆਂ ਦੀ ਜੀ, ਅਸੀਂ ਉਰੋਂ ਗੱਡੀ 'ਚ ਚੱਲੇ ਆਂ ਜੀ। ਤੇ ਜਦ ਅਸੀਂ ਗੱਡੀ 'ਚ ਉਰੋਂ ਮੰਡੀ ਦੇ ਗੇਟ ਤੇ ਗਏ ਜੀ, ਮੇਰੇ ਭਰਾ ਨੂੰ ਗੱਡੀ ਦੇ ਸ਼ੀਸ਼ੇ 'ਚੋਂ ਅੱਗੋਂ ਜੀ ਨੋਟ ਦਿਸੇ ਸੜਕ ਤੇ। ਇਹ ਕਹਿੰਦੇ ਵੀ ਨੋਟ ਪਏ ਨੇ, ਇਹਨੇ ਸਾਈਡ ਤੇ ਲਾ ਲਈ ਗੱਡੀ, ਮੈਨੂੰ ਕਹਿੰਦਾ ਚੱਕ ਵੀ, ਮੈਂ ਚੱਕ ਕੇ ਤੇ ਅਸੀਂ ਤੁਰੰਤ ਬੈਠ ਕੇ ਜਦ ਗਿਣੇ ਜੀ, ਇਹ 5-500 ਦੇ 60 ਨੋਟ ਸੀਗੇ ਜੀ, ਤੇ 30,000 ਰੁਪਈਆ ਬਣਦਾ ਜੀ ਇਹ ਜੀ। ਤੇ ਅਸੀਂ 2 ਮਿੰਟ ਉੱਥੇ ਦੇਖਿਆ ਵੀ ਜੇ ਕਿਸੇ ਦੇ ਹੋਊਗਾ ਬੰਦਾ ਆ ਜਾਊਗਾ ਜੀ, ਪਰ ਉੱਥੇ ਨਹੀਂ ਕੋਈ ਆਇਆ ਜੀ। ਅਸੀਂ ਮੁੜ ਕੇ ਨਾਲ ਦੀ ਨਾਲ 78 ਨੰਬਰ ਦੁਕਾਨ ਤੇ ਆ ਗਏ ਜੀ, ਜੇ ਕੇ ਖਾਦ ਸਟੋਰ ਵਾਲਿਆਂ ਦੇ, ਹਾਂ ਗਏ ਸੀਗੇ ਜੀ ਇੱਥੋਂ ਜੀ।
ਜਿੱਥੋਂ ਤੁਸੀਂ ਗਏ ਸੀ, ਜਾਣੀ ਕਿ
ਤੇ ਅਸੀਂ ਉਹਨਾਂ ਨੂੰ ਆਉਣ ਸਾਰ ਕਿਹਾ ਵੀ ਸਾਨੂੰ ਕੁਛ ਪੈਸੇ ਲੱਭੇ ਨੇ ਜੀ। ਉਹਨਾਂ ਨੇ ਨਹੀਂ ਸਾਨੂੰ ਪੁੱਛਿਆ ਵੀ ਕਿੰਨੇ ਲੱਭੇ ਨੇ ਕਿੰਨੇ ਨਹੀਂ ਲੱਭੇ। ਉੱਥੇ ਇੱਕ ਪ੍ਰਿੰਸ ਵਰਮਾ ਜੀ ਨੇ, ਉਹ YouTube ਤੇ ਵੀਡੀਓ ਪਾਉਂਦੇ ਰਹਿੰਦੇ ਨੇ, ਕਿਸ਼ੋਰੀ ਲਾਲ ਜੀ ਨੇ, ਉਹ ਆਰਟ ਦੁਕਾਨ ਵਾਲੇ ਜੀ। ਤੇ ਜਦ ਅਸੀਂ ਉਹਨਾਂ ਨੂੰ ਦੱਸਿਆ, ਉਹਨਾਂ ਨੇ ਤੁਰੰਤ ਸਾਡੀ ਵੀਡੀਓ ਬਣਾਈ ਤੇ ਵੀਡੀਓ ਬਣਾ ਕੇ ਜੀ ਐਸੋਸੀਏਸ਼ਨ ਦੇ ਗਰੁੱਪ 'ਚ ਪਾਈ ਜੀ, ਮੈਂ ਆਪਦੀ Facebook ਤੋਂ ਪਾਈ ਜੀ ਤੇ ਉਹਨਾਂ ਨੇ ਪਾਈ ਜੀ। ਤੁਰੰਤ ਜੀ ਸਾਨੂੰ ਫੋਨ ਆਉਣੇ ਸ਼ੁਰੂ ਹੋ ਗਏ ਜੀ ਵੀ ਬਾਈ ਜੀ ਮੇਰੇ ਪੈਸੇ ਗਿਰੇ ਨੇ ਜੀ, ਮੇਰੇ ਗਿਰੇ ਨੇ ਜੀ। ਮੈਂ ਹਰ ਇੱਕ ਬੰਦੇ ਨਾਲ ਇਹੀ ਕਹਿੰਦਾ ਰਿਹਾ ਵੀ ਤੁਹਾਡੇ ਕਿੰਨੇ ਪੈਸੇ ਨੇ ਜੀ, ਉਹ ਪਰ ਮੈਨੂੰ ਕੋਈ ਸਹੀ ਨਹੀਂ ਲੱਗਿਆ ਜੀ। ਤੇ ਉਦੋਂ ਬਾਅਦ ਮੈਂ ਲਾਲਾ ਜੀ ਨੂੰ, ਸਾਨੂੰ ਕਿਸ਼ੋਰੀ ਲਾਲ ਜੀ ਨੂੰ ਤੇ ਪ੍ਰਿੰਸ ਵਰਮਾ ਜੀ ਨੂੰ ਕਹਿ ਗਿਆ ਵੀ ਜੇ ਕਿਸੇ ਦੇ ਪੈਸੇ ਹੋਏ ਤਾਂ ਤੁਰੰਤ ਮੇਰੇ ਨਾਲ ਤੁਹਾਡੇ ਕੋਲੇ ਕੋਈ ਰਾਤ ਮੈਨੂੰ ਰਾਬਤਾ ਕਾਇਮ ਕਰਿਓ ਜੀ। ਤੇ ਉਦੋਂ ਬਾਅਦ ਮੈਂ ਪਿੰਡ ਚਲਾ ਗਿਆ ਜੀ। ਪਿੰਡ ਜਦ ਮੈਨੂੰ ਜਾ ਕੇ ਮੈਂ ਡੇਰੇ ਦਾ ਕੰਮ ਸੀਗਾ ਜੀ, ਉੱਥੇ ਇੱਕ ਪੱਥਰ ਪੁੱਥਰ ਲਾਉਂਦਾ ਸੀ, ਉਹ ਲਾਇਆ ਜੀ। ਇਹਨਾਂ ਨੇ ਮੈਨੂੰ ਫੋਨ ਕੀਤਾ ਵੀ ਜਗਤਾਰ ਜੀ ਉਹ ਬੰਦੇ ਮਿਲ ਗਏ ਵੀ ਜਿਹਦੇ ਪੈਸੇ ਨੇ। ਮੈਂ ਨਾਭੇ ਆ ਜਾਣਾ। ਤੇ ਜਦੀ ਮੈਂ ਤੇ ਮੇਰਾ ਭਰਾ ਹਰਪ੍ਰੀਤ ਜੀ ਦੇ ਸੀ ਪੜੋ ਤੋਂ ਅੱਧੇ ਘੰਟੇ ਦੇ ਵਿੱਚ ਜੀ ਉਰੇ ਆ ਗਏ ਜੀ। ਤੇ ਅਸੀਂ ਉਹ ਬਾਪੂ ਜੀ ਦੇ ਹਾਲਾਤ ਦੇਖੇ ਜਿਹਦੇ ਪੈਸੇ ਸੀਗੇ ਜੀ। ਸਾਡੇ ਮਨ ਨੂੰ ਐਂ ਸੀ ਪਹਿਲਾਂ ਵੀ ਪਤਾ ਨਹੀਂ ਕਿੰਨੀ ਕੁ ਲੋੜ ਵਾਲਾ ਜਿਹਦੇ ਪੈਸੇ ਨੇ ਕਿੰਨੀ ਕੁ ਉਹਨੂੰ ਲੋੜ ਹੋਊਗੀ। ਜਦ ਅਸੀਂ ਉਹ ਬਾਪੂ ਦੇ ਤੇ ਉਹ ਭਰਾ ਦੇ ਅਸੀਂ ਨੇ ਹਾਲਾਤ ਦੇਖੇ ਜਿਹਦੇ ਪੈਸੇ ਸੀਗੇ ਜੀ, ਸਾਡੀਆਂ ਅੱਖਾਂ 'ਚੋਂ ਰੋਣ ਆ ਗਿਆ ਜੀ।
ਬਿਲਕੁਲ ਜਗਤਾਰ ਜੀ, ਅਸੀਂ ਵੀ ਦੇਖ ਰਹੇ ਹਾਂ ਕਿ ਬਾਪੂ ਜੀ ਇੱਕ ਹੱਕ ਸੱਚ ਦੀ ਕਮਾਈ ਕਰਨ ਵਾਲੇ, ਇੱਕ ਖੇਤੀ ਕਰਕੇ, ਮਤਲਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਰਤ ਕਰੋ ਨਾਮ ਜਪੋ ਵੰਡ ਛਕੋ ਦੀ ਉਹਦੇ ਅਨੁਸਾਰ ਮਤਲਬ ਖੇਤੀ ਕਰਦੇ ਸੀ ਤੇ ਇਹਨਾਂ ਦੀ ਮਿਹਨਤ ਦੀ ਕਮਾਈ ਸੀ, ਜਿਹੜੀ ਸਹੀ ਇੱਕ ਇਮਾਨਦਾਰ ਇਨਸਾਨੀਅਤ ਜਿਹਦੀ ਜਾਗਦੀ ਉਹ ਬੰਦੇ ਨੂੰ ਮਿਲੇ।
ਹਾਂਜੀ ਹਾਂਜੀ, ਮਿਹਨਤ ਦੀ ਕਮਾਈ ਸੀ।
ਜੇਕਰ ਕਿਸੇ ਹੋਰ ਨੂੰ ਮਿਲ ਜਾਂਦੇ ਪੈਸੇ ਮਿਲ ਜਾਣੇ ਸੀ।
ਅੱਜ ਤਾਂ 1 ਰੁਪਿਆ ਨਹੀਂ ਦਿੰਦਾ ਜੀ। ਤੁਸੀਂ ਨਾਭੇ ਦੇ ਹਾਲਾਤ ਦੇਖੋ ਜੀ ਕੀ ਹੋ ਰਹੇ ਨੇ, ਨਾਭੇ ਦੇ ਹਾਲਾਤ ਦੇਖੋ ਜੀ। ਇੱਥੇ ਜੀ ਕਿਸਾਨਾਂ ਦੀਆਂ ਟਰਾਲੀਆਂ ਨਿਕਲ ਰਹੀਆਂ ਨੇ, ਟੋਏ ਪੱਟ ਪੱਟ ਦੇਖਦੇ ਹਾਂ ਜੀ। ਕਦੇ ਕਿਸਾਨਾਂ ਦੇ ਟੈਗ ਲੱਗਦਾ ਵੀ ਕਿਸਾਨ ਰੋਡ ਰੋਕਦੇ ਨਹੀਂ, ਕਿਸਾਨ ਜੀ ਧਰਨੇ ਲਾਉਂਦੇ ਨਹੀਂ, ਪਰ ਅੱਜ ਕਿਸਾਨਾਂ ਦੀਆਂ ਟਰਾਲੀਆਂ ਜੀ ਨਿਕਲਣ, ਇੱਥੇ ਦੇ MLA ਸੁੱਤਿਆ ਪਿਆ ਜੀ, ਇੱਥੇ ਦੇ ਪ੍ਰਸ਼ਾਸਨ ਸੁੱਤਾ ਪਿਆ ਜੀ, ਕੋਈ ਉਹਨਾਂ 'ਤੇ ਕਾਰਵਾਈ ਨਹੀਂ ਹੋ ਰਹੀ। ਸਾਡੀ ਜਥੇਬੰਦੀ ਉੱਥੇ ਧਰਨੇ ਲਾ ਰਹੀ ਹੈ, ਉਸ ਮੁਜ਼ਾਹਰੇ ਕਰ ਰਹੇ ਜੀ। ਉਹ ਜਾਂ ਟੋਆ ਪਟਾ ਕੇ ਦੇਖਿਆ ਜੀ, ਜਿਹੜੀ ਸੰਭੂ ਖਨੌਰੀ ਬਾਰਡਰ ਤੋਂ ਟਰਾਲੀਆਂ ਚੋਰੀਆਂ ਹੋਈ ਸੀ, ਉਹਦਾ ਸਮਾਨ ਨਿਕਲ ਰਿਹਾ ਜੀ।
ਅੱਜ ਕੱਲ੍ਹ 100 ਰੁਪਈਆ, 200, 500 ਕਿਸੇ ਨੂੰ ਮਿਲ ਜੇ ਉਹ ਵੀ ਚੁੱਪ ਹੋ ਜਾਂਦਾ। ਕਿਸੇ ਦਾ ਪਰਸ ਡਿੱਗ ਜੇ ਉਹ ਅਗਲਾ ਕਹਿ ਦਿੰਦਾ ਵੀ ਪੈਸੇ ਨਾ ਮੋੜੋ ਜੀ, ਸਾਡੇ ਉਹਦੇ ਵਿੱਚ ਲਾਇਸੈਂਸ ਆ, ATM card ਆ, ਉਹ ਕੱਲਾ ਮੋੜ ਦਿਓ, ਉਹ ਵੀ ਨਹੀਂ ਵਾਪਸ ਆਉਂਦਾ। ਇੰਨਾ ਮਤਲਬ ਕਿਤੇ ਨਾ ਕਿਤੇ।
ਹਾਂਜੀ, ਮੈਂ ਜੀ ਅਸੀਂ ਚੰਡੀਗੜ੍ਹ ਧਰਨੇ ਤੇ ਗਏ ਹੋਏ ਸੀਗੇ, ਮੇਰਾ ਉੱਥੋਂ 15,000 ਰੁਪਈਆ ਪਰਸ ਚੋਂ ਨਿਕਲਿਆ ਜੀ, ਤੇ ਪਰਸ 'ਚ ਜਾਂ ਨਿਕਲ ਗਿਆ ਜੀ, ਮੈਨੂੰ ਪਰਸ ਤਾਂ ਵਾਪਸ ਆ ਗਿਆ ਜੀ। ਸਾਡਾ ਗੁਰਮੀਤ ਸਿੰਘ ਪੱਟੀ ਵਾਲਾ ਸਾਡਾ ਪ੍ਰਧਾਨ ਜੀ, ਸੂਬੇ ਦਾ ਮੀਤ ਪ੍ਰਧਾਨ ਹੈ ਜੀ, ਉਹ ਪਰਸ ਤਾਂ ਉਹਦੇ ਕੋਲੇ ਪਹੁੰਚ ਗਿਆ ਜੀ, ਉਹ ਵੀ ਇਹ ਡਰੈਸ ਭੜੋ ਦਾ ਮੁੰਡਾ ਜਿਹੜਾ ਸਾਡਾ ਨਾਲ ਰਹਿੰਦਾ ਹਰ ਵਕਤ ਜਥੇਬੰਦੀ 'ਚ ਜੀ, ਉਹਦੇ ਕੋਲੇ, ਪਰ ਪੈਸੇ ਨਹੀਂ ਪਹੁੰਚੇ ਜੀ। ਪਰ ਜਦ ਮੈਨੂੰ ਅੱਜ ਪੈਸੇ ਲੱਭੇ, ਪਰ ਮੈਨੂੰ ਇਹ ਸੀਗਾ ਵੀ ਇਹ ਕਿਸੇ ਖਬਰ ਨਹੀਂ ਕਿੰਨੇ ਕੁ ਕੋਈ ਹਿਸਾਬ ਕਰਕੇ ਗਿਆ। ਮੈਨੂੰ ਕਿਸਾਨੀ ਦੇ ਹਾਲਾਤਾਂ ਦੇ ਜਿਹੜੇ ਕਿਸਾਨ ਨੇ ਜੀ ਉਹਦਾ ਪਤਾ ਹੈ ਜੀ, ਮੈਨੂੰ ਜ਼ਰੂਰ ਇਹੀ ਸੀਗਾ ਸੀ ਵੀ ਇਹ ਕਿਸੇ ਵਿਚਾਰੇ ਕਿਸਾਨ ਦੇ ਪੈਸੇ ਨੇ, ਪਤਾ ਨਹੀਂ ਕਿਵੇਂ ਆਪਦੀ ਕਿਸੇ ਨੇ ਕੁੜੀ ਦਾ ਵਿਆਹ ਕਰਨਾ, ਕੋਈ ਹਿਸਾਬ ਕਰਕੇ ਗਿਆ, ਕਿਸੇ ਨੇ ਕਿਸੇ ਦੇ ਦੇਣੇ ਨੇ, ਵੀ ਇਹ ਪੈਸੇ ਉਸੇ ਬੰਦੇ ਤੱਕ ਪਹੁੰਚ ਜਾਣ। ਅਸੀਂ ਸਾਰੇ ਰਸਤੇ ਇਹੀ ਗੱਲਾਂ ਕਰਦੇ ਗਏ, ਪਰ ਸਾਨੂੰ ਫੋਨ ਹਜੇ ਵੀ ਆਈ ਗਏ ਜੀ, ਵੀ ਕੋਈ ਕਹਿੰਦਾ ਮੇਰਾ ਜੀ 10,000 ਗਿਰਿਆ ਜੀ, ਮੇਰਾ 12,000 ਗਿਰਿਆ ਜੀ, ਪਰ ਮੈਂ ਉਹਨਾਂ ਨੂੰ ਕਿਸੇ ਨੂੰ ਲਵੇ ਨਹੀਂ
ਬਿਲਕੁਲ ਅਸੀਂ ਦੇਖ ਰਹੇ ਹਾਂ ਕਿ ਤੁਸੀਂ ਇਹ ਵੀ ਪੁਆਇੰਟ ਇੱਕ ਵਧੀਆ ਰੱਖਿਆ ਵੀਡੀਓ ਦੇ ਵਿੱਚ ਕਿ ਤੁਸੀਂ ਪੈਸੇ ਨਹੀਂ ਦੱਸੇ ਵੀ ਕਿੰਨੇ ਨੇ, ਤੁਸੀਂ ਉਹ ਗੁਪਤ ਰੱਖੀ ਗੱਲ, ਉਹ ਤੁਸੀਂ ਸਹੀ ਰੱਖੀ, ਤਾਂ ਹੀ ਮਤਲਬ ਉਹ ਹੋ ਗਿਆ।
ਨਾ
ਨਹੀਂ ਕੋਈ ਕਹਿ ਦਿੰਦਾ ਹਾਂਜੀ ਮੇਰੇ ਨੇ 30,000 ਤਾਂ ਮੇਰਾ, ਮੈਂ ਉੱਥੋਂ ਲੈ ਕੇ ਗਿਆ ਸੀ।
ਹਾਂਜੀ ਹਾਂਜੀ, ਸਾਨੂੰ ਕੋਈ ਕਹਿੰਦਾ ਮੇਰਾ 20,000 ਗਿਰਿਆ ਜੀ, ਕੋਈ ਕਹਿੰਦਾ ਮੇਰਾ 5,000 ਗਿਰਿਆ ਜੀ, ਕੋਈ ਕਹਿੰਦਾ ਮੇਰਾ 11,000 ਗਿਰਿਆ ਜੀ। ਪਰ ਮੈਂ ਉਹਨੂੰ ਜਦੀ ਕਹਿੰਦਾ ਵੀਰੇ ਤੁਹਾਡੀ ਅਮਾਊਂਟ ਨਹੀਂ, ਤਾਂ ਅਮਾਊਂਟ ਬਹੁਤ ਜ਼ਿਆਦਾ ਹੈ।
ਕਿੰਨੇ ਕੁ ਫੋਨ ਆਏ?
4-5 ਫੋਨ ਆ ਗਏ ਜੀ ਮੈਨੂੰ ਜੀ ਪਿੰਡ ਤੱਕ ਜਾਂਦੇ ਨੇ।
30,000 ਵਾਲਾ ਕੋਈ ਨਹੀਂ ਆਇਆ?
ਕੋਈ 30,000 ਵਾਲਾ ਕੋਈ ਨਹੀਂ, 30,000 ਵਾਲਾ ਤਾਂ ਯਾਦ ਆਇਆ ਜੀ ਜਦ ਮੈਨੂੰ ਸਾਡੇ ਪ੍ਰਿੰਸ ਵਰਮਾ ਜੀ ਨੇ, ਸਾਡੇ ਕਿਸ਼ੋਰੀ ਲਾਲ ਜੀ ਨੇ ਫੋਨ ਕਰਿਆ ਵੀ ਜਗਤਾਰ, ਮੈਂ ਇਹਨਾਂ ਨੂੰ ਨਹੀਂ ਦੱਸ ਕੇ ਗਿਆ ਸੀ ਕਿੰਨੇ ਪੈਸੇ। ਉਹ ਕਹਿੰਦਾ ਵੀ ਜਗਤਾਰ ਵੀ ਪੈਸੇ ਵਾਲਾ ਬੰਦਾ ਆ ਗਿਆ, ਵੀ ਉਹ ਦੱਸਦੇ ਨੇ ਵੀ 5-500 ਦੇ 60 ਨੋਟ ਨੇ, 30 ਨੋਟ ਨੇ ਰਾਵੜ ਚ। ਤੇ ਮੈਨੂੰ ਜਦੀ ਲੱਗੇ ਵਾਕਈ ਉਹਦੇ ਨੇ, ਪਰ ਮੈਂ ਉਹਨਾਂ ਦਾ ਫੇਰ ਵੀ ਯਕੀਨ ਨਹੀਂ ਕਰਿਆ। ਮੈਂ ਆਉਣਾ, ਮੇਰਾ ਭਰਾ ਆਉਂਦਾ, ਅਸੀਂ ਆ ਕੇ ਪਹਿਲਾਂ ਉਹ ਬੰਦਿਆਂ ਨੂੰ ਮਿਲਾਂਗੇ, ਸਾਰਾ ਉਹਨਾਂ ਕੋਲੋਂ ਪੁੱਛਾਂਗੇ, ਫੇਰ ਉਹਨਾਂ ਦੇ ਪੈਸੇ ਦੇਵਾਂਗੇ। ਅੱਜ ਅਸੀਂ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਗੁਰਤੇਜ ਭਰਾ ਸਾਡਾ ਪੱਤਰਕਾਰ ਤੇ ਮਾਝਾ ਸਾਹਿਬ ਖੜੇ ਨੇ ਸਾਡੇ ਭਰਾ, ਅਸੀਂ ਉਹਨਾਂ ਦੇ ਹੁੰਦੇ ਹੋਏ ਇਹ ਪੈਸੇ ਅਸੀਂ ਉਹਨਾਂ ਨੂੰ ਅੱਜ ਦੇ ਰਹੇ ਹਾਂ ਜੀ। ਤੇ ਆਹ ਬਾਪੂ ਜੀ ਨੇ ਉਹ ਤੇ ਆਹ ਆੜ੍ਹਤੀਏ ਨੇ ਜਿਹੜਾ
ਇਹ ਆ ਇਨਸਾਨੀਅਤ। ਨਾਭਾ ਦੇ ਵਿੱਚ ਇਨਸਾਨੀਅਤ ਦੀ ਮਿਸਾਲ ਪੈਦਾ ਕੀਤੀ ਆ ਜਗਤਾਰ ਸਿੰਘ ਨੇ, ਜੋ ਭੜੋ ਦੇ ਨੇ, ਉਹਨਾਂ ਨੇ 30,000 ਰੁਪਈਆ ਵਾਪਸ ਕੀਤਾ। ਜੋ ਇੱਕ ਕਿਸਾਨ ਸੀ, ਆੜ੍ਹਤੀਏ ਦੇ ਹਿਸਾਬ ਕਿਤਾਬ ਕਰਕੇ ਜਾਂਦੇ ਨੇ, ਉਹ ਪੈਸੇ ਡਿੱਗਦੇ ਨੇ, ਉਸ ਤੋਂ ਬਾਅਦ ਉਹਨਾਂ ਨੂੰ ਮਿਲਦੇ ਨੇ ਅਤੇ ਉਹ ਵਾਪਸ ਕਰਦੇ ਨੇ। ਵੱਡੀ ਇਨਸਾਨੀਅਤ ਨਾਭੇ ਦੇ ਵਿੱਚ ਜਗਤਾਰ ਸਿੰਘ ਨੇ ਦਿਖਾਈ ਆ। ਜਗਤਾਰ ਜੀ, ਕੀ ਲੱਗਦਾ ਤੁਹਾਨੂੰ, ਮਤਲਬ ਜਦੋਂ ਪੈਸੇ ਡਿੱਗੇ, ਇਹਦਾ ਮਤਲਬ ਤੁਸੀਂ 2-4 ਮਿੰਟ ਜਾਂ 1-2 ਮਿੰਟ ਪਹਿਲੋਂ ਹੀ ਚਲੇ ਗਏ ਨਾ?
ਮੈਨੂੰ ਤਾਂ ਐਂ ਲੱਗਦਾ ਵੀ ਜਦ ਇਹ ਨਿਕਲੇ ਜੀ ਸਾਡੇ ਕਿਤੇ ਇਹ ਮੂਹਰੇ ਹੀ ਲੰਘੇ ਨੇ ਜੀ, ਅਸੀਂ ਜਦੀ ਚਲੇ ਗਏ ਜੀ। ਨਹੀਂ ਜੀ, ਜਿੱਥੋਂ ਸਾਨੂੰ ਪੈਸੇ ਮਿਲੇ ਨੇ ਉਹ ਰੋਡ ਕੋਲੋਂ ਜੀ, ਬੜੇ ਕੋਲੋਂ ਜੀ, ਮੰਡੀ ਦੇ ਗੇਟ ਤੋਂ, ਉੱਥੇ ਤਾਂ ਜੀ ਪੈਸਾ ਉਹੀ ਨਹੀਂ ਕਿ ਮੁੜ ਕੇ ਮੋੜਦਾ ਜੀ ਹੈਗਾ ਜੀ।
ਤੁਸੀਂ ਤਾਂ ਕਾਰ 'ਚ ਸੀ, ਜੇ ਕੋਈ ਸਾਈਕਲ ਵਾਲਾ ਲੰਘਦਾ ਉਹਨੂੰ ਤਾਂ ਜ਼ਿਆਦਾ ਦਿਖਣੇ ਸੀ, ਮੋਟਰਸਾਈਕਲ ਵਾਲਾ ਲੰਘਦਾ ਉਹਨੂੰ ਜ਼ਿਆਦਾ ਦਿਖਣੇ ਸੀ।
ਹਾਂ, ਹਾਂ, ਸਾਨੂੰ ਵੀ ਪਤਾ ਨਹੀਂ, ਮੇਰੇ ਭਰਾ ਤੇ ਹਰਪ੍ਰੀਤ ਜੀ, ਮੇਰੇ ਨਹੀਂ ਨਿਗਾਹ 'ਚ ਪਏ ਜੀ। ਮੈਂ ਤੁਹਾਨੂੰ ਕਿਹਾ ਮੇਰੇ ਭਰਾ ਦੇ ਹਰਪ੍ਰੀਤ ਦੇ ਨਿਗਾਹ 'ਚ ਪਏ ਨੇ। ਉਹਨੇ ਗੱਡੀ ਰੋਕੀ, ਮੈਂ ਕਿਹਾ ਕੀ ਗੱਲ? ਕਹਿੰਦਾ ਵੀ ਉਹ ਪੈਸੇ ਪਏ ਨੇ। ਮੈਨੂੰ ਕਹਿੰਦਾ ਚੱਕ ਉਤਰ ਕੇ। ਜਾਂ ਮੈਂ ਚੱਕ ਕੇ ਉਤਰ ਕੇ ਜੀ ਮੈਂ ਗਿਣੇ ਜੀ, ਤੇ ਮਹਾਂ ਵੀ ਤਾਂ ਕਿਸੇ ਲੋੜਵੰਦ ਦੇ ਨੇ ਜੀ। ਸਾਨੂੰ ਬਹੁਤ ਉਹ ਹੋਇਆ ਅੱਜ ਖੁਸ਼ੀ, ਜ਼ਿਆਦਾ ਅਸੀਂ ਸਹੀ ਤੱਕ ਜਿਨ੍ਹਾਂ ਦੇ ਪੈਸੇ ਸੀਗੇ ਉਹਨਾਂ ਤੱਕ ਪਹੁੰਚਾ ਰਹੇ ਹਾਂ ਜੀ। ਬਹੁਤ ਮਨ ਨੂੰ ਖੁਸ਼ੀ ਮਿਲੀ ਹੈ ਜੀ।
ਬਿਲਕੁਲ। ਬਾਪੂ ਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਗੁਰਕਰਨ ਸਿੰਘ ਸਿੱਧੂ ਹੈ ਜੀ, ਪਿੰਡ ਸਰਾਜਪੁਰ ਹੈ ਜੀ। ਅਸੀਂ ਆੜ੍ਹਤੀਏ ਦਾ ਹਿਸਾਬ ਕਰਨ ਆਏ ਸੀਗੇ ਜੀ। ਘਰੋਂ 1.25 ਲੱਖ ਰੁਪਇਆ ਲੈ ਕੇ ਆਏ ਸੀਗੇ ਜੀ। 95,000 ਰੁਪਇਆ ਇਹਨਾਂ ਨੂੰ ਦੇ ਗਏ ਸੀ, 30,000 ਰੁਪਇਆ ਅਸੀਂ ਲੈ ਕੇ ਵਾਪਸ ਜਾ ਰਹੇ ਸੀ ਜੀ। ਸਾਨੂੰ ਕੋਈ ਪਤਾ ਨਹੀਂ ਕਿ ਸਾਡੇ ਪੈਸੇ ਕਿੱਥੇ ਗਿਰੇ ਨੇ।
ਠੀਕ ਹੈ, ਕੋਈ ਜੱਜਮੈਂਟ ਨਹੀਂ ਸੀ। ਤੁਸੀਂ ਪੈਸੇ ਕਿਵੇਂ ਕਾਹਚੇ ਲੈ ਕੇ, ਜੇਬ 'ਚ ਪਾਏ, ਗੀਜੇ 'ਚ ਪਾਏ ਜਾਂ ਕਿਵੇਂ ਲੈ ਕੇ?
ਕੋਈ ਜੱਜਮੈਂਟ ਨਾ ਜੀ, ਅਸੀਂ ਝੋਲੇ 'ਚ ਪਾਏ ਸੀਗੇ ਜੀ ਪੈਸੇ। ਸਾਨੂੰ ਕੋਈ ਜੱਜਮੈਂਟ ਨਹੀਂ ਹੋਈ ਸਾਡੇ ਪੈਸੇ ਕਿੱਥੇ ਗਏ।
ਅੱਛਾ, ਤੁਹਾਡਾ ਬੇਟਾ ਚਲਾ ਰਿਹਾ ਸੀ, ਤੁਸੀਂ ਪਿੱਛੇ ਬੈਠੇ ਸੀ ਮੋਟਰਸਾਈਕਲ ਤੇ।
ਹਾਂ, ਅਸੀਂ ਪਿੱਛੇ ਬੈਠੇ ਸੀ ਜੀ। ਜਦੋਂ ਅਸੀਂ ਘਰੇ ਜਾ ਕੇ ਦੇਖਿਆ ਜੀ, ਅਸੀਂ 40,000 ਰੁਪਇਆ ਕਿਸੇ ਹੋਰ ਦਾ ਦੇਣਾ ਸੀਗਾ ਜੀ। ਇਹ ਕਹਿੰਦੇ ਵੀ 10,000 ਰੁਪਇਆ ਲੈ ਜਾ ਤੂੰ, 40,000 ਰੁਪਇਆ ਦੇ ਕੇ ਆ। ਮੈਂ ਆਖਿਆ ਵੀ ਪੈਸੇ ਤਾਂ ਤੇਰੇ ਕੋਲ ਨਹੀਂ। ਇਹ ਕਹਿੰਦਾ ਵੀ ਮੇਰੇ ਕੋਲ ਨਹੀਂ ਹੈਗੇ। ਮੈਂ ਆਖਿਆ ਫਿਰ ਮੇਰੇ ਕੋਲ ਵੀ ਨਹੀਂ ਹੈਗੇ। ਇਹ ਕਹਿੰਦਾ ਵੀ ਪੈਸੇ ਫਿਰ ਗਿਰ ਗਏ। ਘਰ ਦੇ ਵਿੱਚ ਹਲਚਲ ਜੀ ਹੋਈ, ਥੋੜ੍ਹੀ ਘਬਰਾਹਟ ਵੀ ਹੋਈ। ਅਸੀਂ ਚਾਹ ਪੀ ਕੇ ਅਸੀਂ ਲਾਲਾ ਜੀ ਨੂੰ ਫੋਨ ਲਾਇਆ ਵੀ ਪੈਸੇ ਸ਼ਾਇਦ ਤੁਹਾਡੀ ਦੁਕਾਨ 'ਚ ਨਾ ਗਿਰ ਗਏ ਹੋਣ, ਵੀ ਤੁਹਾਡੇ ਕੈਮਰੇ ਲੱਗੇ ਹੋਏ ਨੇ, ਤੁਸੀਂ ਕੈਮਰੇ ਵਿੱਚ ਦੀ ਦੇਖੋ। ਇਹਨਾਂ ਨੇ ਆਖਿਆ ਵੀ ਸਾਡੀ ਦੁਕਾਨ 'ਚ ਤਾਂ ਨਹੀਂ ਗਿਰੇ, ਪਰੰਤੂ ਇਹਨਾਂ ਨੇ ਸਾਨੂੰ ਜਦੇ ਫੋਨ ਕਰਤਾ।
ਪਰ ਜਦੋਂ ਇਹਨਾਂ ਨੇ ਕਿਹਾ ਕਿ ਸਾਡੀ ਦੁਕਾਨ 'ਚ ਨਹੀਂ ਗਿਰੇ ਤਾਂ ਟੈਨਸ਼ਨ 'ਚ ਤਾਂ ਆ ਗਏ ਵੀ ਹੱਕ ਸੱਚ ਦੀ ਕਮਾਈ ਵੀ ਪਤਾ ਨਹੀਂ ਕਿੱਥੇ ਡਿੱਗੀ ਯਾਰ, ਆਪਾਂ ਨੇ ਤਾਂ ਬਹੁਤ ਕੁਝ ਕਰਨਾ।
ਇਹ ਜੀ ਜਦੋਂ ਇਹ ਅਸੀਂ ਨੇ ਆਖਿਆ ਵੀ ਇਹਨਾਂ ਨੇ ਕਿਹਾ ਵੀ ਸਾਡੀ ਦੁਕਾਨ 'ਚ ਨਹੀਂ ਗਿਰੇ, ਪਰੰਤੂ ਤੁਸੀਂ ਕਹਿੰਦੇ ਇੱਥੇ ਮੰਡੀ 'ਚ ਆ ਜਾਓ, ਮੰਡੀ 'ਚ ਆ ਜਾਓ, ਵੀ ਸਾਡੇ ਕੋਲ ਆ ਜਾਓ, ਵੀ ਤੁਹਾਡੇ ਪੈਸੇ ਸਾਨੂੰ ਮਿਲ ਜਾਣ।
ਨਾਭੇ ਆ ਜਾਓ ਤੁਹਾਡੀ ਵੀ ਵੀਡੀਓ ਆਪਾਂ ਦੇਖ ਲਈ।
ਜਦੋਂ ਅਸੀਂ ਜੀ ਤੁਰਤ ਪੈਰ ਆਪਦੇ ਚਾਹ ਪਾਣੀ ਪੀਤਾ ਜੀ, ਤੁਰਤ ਪੈਰ ਅਸੀਂ ਇਹਨਾਂ ਕੋਲ ਆਏ। ਇਹ ਸਾਨੂੰ ਲੈ ਕੇ ਜੇ ਕੇ ਖਾਦ ਦੇ ਆ ਗਏ ਅਤੇ ਇੱਥੋਂ ਸਾਨੂੰ ਜਗਤਾਰ ਸਿੰਘ ਦਾ ਪਤਾ ਲੱਗਿਆ। ਅਸੀਂ ਇਹਨਾਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਜਿਨ੍ਹਾਂ ਨੇ ਸਾਡੀ ਰਕਮ ਸਾਨੂੰ ਪੂਰੀ ਤਰ੍ਹਾਂ ਵਾਪਸ ਕਰ ਦਿੱਤੀ। ਇੱਦੋਂ ਵੱਡੀ ਇਮਾਨਦਾਰੀ ਨਾ ਦੁਨੀਆ 'ਤੇ ਹੈ ਨਾ ਹੋਣੀ ਹੈ।
ਬਾਪੂ ਜੀ, ਲੋਕ ਕਹਿੰਦੇ ਨੇ ਕਿ ਕਲਯੁੱਗ ਚੱਲ ਰਿਹਾ ਜੀ, ਬਹੁਤ ਮਾੜਾ ਯੁੱਗ ਆ, ਇੱਥੇ 100-100 ਰੁਪਏ ਨਾਲ ਬੰਦਾ ਮਾਰ ਦਿੰਦੇ ਨੇ, 200-200 ਰੁਪਏ ਨਾਲ ਪਤਾ ਨਹੀਂ ਕੀ ਕੁਛ ਕਰ ਦਿੰਦੇ ਨੇ, ਕਤਲ ਹੋ ਜਾਂਦੇ ਨੇ। ਪਰ ਅੱਜ ਦੇ ਜ਼ਮਾਨੇ 'ਚ ਜਗਤਾਰ ਵਰਗੇ ਵੀ ਨੌਜਵਾਨ ਹੈਗੇ ਨੇ ਜਿਨ੍ਹਾਂ ਨੇ ਕਿੰਨੀ ਵੱਡੀ ਇਨਸਾਨੀਅਤ ਦਿਖਾਈ ਆ।
ਦੇਖੋ ਜੀ, ਇਮਾਨਦਾਰੀ ਜਿੰਦਾ ਹੈ। ਪਿੱਛੇ ਵੀ ਜਿੰਦਾ ਸੀਗੀ, ਪਰੰਤੂ ਅੱਜ ਵੀ ਜਿੰਦਾ, ਆਉਣ ਵਾਲੇ ਸਮੇਂ ਵਿੱਚ ਵੀ ਜਿੰਦਾ ਰਹੂਗੀ। ਅਸੀਂ ਇਹ ਨਹੀਂ ਕਹਿ ਸਕਦੇ ਵੀ ਨਹੀਂ ਜਿੰਦਾ ਹੈ, ਜਿੰਦਾ ਰਹਿਣੀ ਚਾਹੀਦੀ ਵੀ ਹੈ ਅਤੇ ਰਹੂਗੀ।
ਬਾਕੀ ਤੁਹਾਡੀ ਹੱਕ ਸੱਚ ਦੀ ਕਮਾਈ ਸੀ, ਜੇਕਰ ਜਗਤਾਰ 2-4 ਮਿੰਟ ਉੱਥੇ ਨਾ ਜਾਂਦਾ, ਕਿਸੇ ਹੋਰ ਦੇ ਹੱਥ ਲੱਗ ਜਾਂਦੇ, ਤਾਂ ਵਾਪਸ ਆਉਣ ਦੇ ਚਾਂਸਸ ਵੀ ਬਹੁਤ ਘੱਟ ਸੀ।
ਦੇਖੋ ਜੀ, ਇਹ ਕੋਈ ਪਤਾ ਨਹੀਂ ਵੀ ਵਾਪਸ ਆਉਂਦੇ ਜਾਂ ਨਾ ਆਉਂਦੇ, ਪਰੰਤੂ ਅਸੀਂ ਜਗਤਾਰ ਸਿੰਘ ਦਾ ਇੰਨਾ ਕੁ ਸ਼ੁਕਰਗੁਜ਼ਾਰ ਹਾਂ ਕਿ ਅਸੀਂ ਕਹਿ ਨਹੀਂ ਸਕਦੇ। ਉਹ ਲਫ਼ਜ਼ ਨਹੀਂ ਹੈਗੇ ਸਾਡੇ ਕੋਲ ਜੋ ਅਸੀਂ ਜਗਤਾਰ ਸਿੰਘ।
ਬਿਲਕੁਲ ਬਿਲਕੁਲ। ਬਾਬੂ ਜੀ, ਆਪਣੇ ਕਿਸਾਨ ਹਿਸਾਬ ਕਿਤਾਬ ਕਰਨ ਆਏ ਸੀ। ਅੱਛਾ, ਕਿੰਨੇ ਕੁ ਵਜੇ ਆਏ ਸਵੇਰੇ?
ਇਹ 1:30 ਵਜੇ ਆਏ ਤੇ ਜੀ। ਇਹ ਹਿਸਾਬ ਕਰਕੇ ਮੈਨੂੰ 95,000 ਰੁਪਇਆ ਦੇ ਗਏ, ਬਾਕੀ ਪੈਸੇ ਇਹਨਾਂ ਦੇ ਝੋਲੇ 'ਚ ਸੀਗੇ। ਠੀਕ ਹੈ। ਇਹ ਭੂਸ਼ਣ ਟ੍ਰੇਡ ਦੁਕਾਨ 'ਤੇ ਜਦ ਆਏ ਹਿਸਾਬ ਕਰਨ ਵਾਸਤੇ, ਤੋਂ ਬਾਅਦ ਇਹਨਾਂ ਨੇ ਮੈਨੂੰ ਅੱਧੇ ਘੰਟੇ ਬਾਅਦ ਫੋਨ ਕਰਿਆ ਵੀ ਬਾਊ ਜੀ, ਸਾਡਾ 30,000 ਰੁਪਇਆ ਗਿਰ ਗਿਆ, ਤੁਹਾਡੀ ਦੁਕਾਨ 'ਤੇ ਦੇਖੋ ਗਿਰਿਆ ਨਹੀਂ ਹੈਗਾ। ਮੈਂ ਘਰੇ ਖਾਣਾ ਖਾਣ ਗਿਆ ਸੀਗਾ। ਮੈਂ ਅਕਾਊਂਟੈਂਟ ਨੂੰ ਫੋਨ ਕਰਿਆ, ਮੈਂ ਕਿਹਾ ਵੀ ਐਂ ਕਰੋ, ਦੇਖੋ ਵੀ ਇਹਦੇ ਜ਼ਿਮੀਂਦਾਰ ਦੇ ਆਪਣੇ ਪੈਸੇ ਗਿਰ ਗਏ, ਦੇਖ ਲਓ। ਉਹ ਕਹਿੰਦੇ ਬਾਊ ਜੀ, ਅਸੀਂ ਕੈਮਰੇ ਚੈੱਕ ਕਰ ਲਏ, ਪੈਸੇ ਗਿਰੇ ਨਹੀਂ ਹੈਗੇ। ਮੈਂ ਵੀਡੀਓ ਦੇਖੀ ਇਹਦੀ, ਆੜ੍ਹਤੀ ਐਸੋਸੀਏਸ਼ਨ ਨਾਭਾ 'ਚ।
ਠੀਕ ਹੈ।
ਜਦੋਂ ਹਾਂ, ਮੈਂ ਵੀਡੀਓ ਦੇਖ ਲਈ ਸੀਗੀ।
ਗਰੁੱਪ 'ਚ ਵੀਡੀਓ ਦੇਖੀ ਤੁਸੀਂ?
ਵੀਡੀਓ ਦੇਖ ਕੇ ਇਹਨਾਂ ਨੂੰ ਫੋਨ ਕਰਿਆ ਵੀ ਤੁਸੀਂ ਆ ਜਾਓ, ਮੈਂ ਵੀਡੀਓ ਦੇਖ ਲਈ ਵੀ ਮੈਂ ਆੜ੍ਹਤੀ ਐਸੋਸੀਏਸ਼ਨ ਨੂੰ ਫੋਨ ਕਰਿਆ, ਮੈਂ ਇਸ ਤਰ੍ਹਾਂ ਕਰਕੇ ਮੇਰੇ ਜ਼ਿਮੀਂਦਾਰ ਦੇ ਪੈਸੇ ਗਿਰੇ ਨੇ। ਉਹ ਕਹਿੰਦੇ ਵੀ ਜੇ ਕੇ ਖਾਦ ਦੇ ਜ਼ਿਮੀਂਦਾਰ ਹੈ ਸਰਦਾਰ ਜਗਤਾਰ ਸਿੰਘ ਭੜੋ ਜੀ, ਵੀ ਉੱਥੇ ਆ ਜਾਓ ਤੁਸੀਂ, ਆਪਾਂ ਜ਼ਿਮੀਂਦਾਰ ਨੂੰ ਨਾਲ ਲਿਆਓ, ਵੀ ਆਪਾਂ ਉਹਨਾਂ ਦੇ ਪਹਿਲਾਂ ਪੁੱਛ ਪੜਤਾਲ ਕਰਦੇ ਹਾਂ ਵੀ ਪੈਸੇ ਉਹਨਾਂ ਦੇ ਵੀ ਨੇ। ਇਹਨਾਂ ਨੇ ਸਾਰਾ ਕੁਝ ਪੁੱਛ ਪੜਤਾਲ ਕਰਿਆ, ਪੈਸੇ ਗੁਰਕਰਨ ਸਿੰਘ ਜੀ ਦੇ ਇਹਨਾਂ ਦੇ ਗਿਰੇ ਵੀ ਸੀ ਪੈਸੇ ਇਹਨਾਂ ਦੇ। ਤਾਂ ਕਿ ਜੇ ਕੇ ਸਾਹਿਬ ਦੇ ਸਰਦਾਰ ਜਗਤਾਰ ਸਿੰਘ ਭੜੋ ਜੀ ਦੇ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਅਸੀਂ। ਨਹੀਂ ਅੱਜ ਦੇ ਜ਼ਮਾਨੇ 'ਚ ਕਿਸੇ 10 ਰੁਪਏ ਗਿਰੇ ਕੋਈ ਮੋੜਦਾ ਨਹੀਂ ਹੈਗਾ। ਇਹ ਇਮਾਨਦਾਰੀ ਬਹੁਤ ਵੱਡੀ ਇਮਾਨਦਾਰੀ ਹੈ। ਇੰਨੀ ਛੋਟੀ ਉਮਰ 'ਚ ਇਹਨਾਂ ਨੇ ਬਹੁਤ ਵਧੀਆ ਵਧੀਆ ਕੰਮ ਕਰਿਆ, ਬਹੁਤ ਬੜੀ ਇਮਾਨਦਾਰੀ ਹੈ ਇਹਨਾਂ ਦੀ।
ਇਮਾਨਦਾਰੀ ਦੀ ਵੱਡੀ ਮਿਸਾਲ ਦਿੱਤੀ ਹੈ ਜਗਤਾਰ ਨੇ ਕਿਤੇ ਨਾ ਕਿਤੇ। ਨਹੀਂ ਜੇ ਕਿਸੇ ਦੇ ਹੋਰ ਹੱਥ ਲੱਗ ਜਾਂਦੇ, ਜਾਂ ਜਿਵੇਂ ਆਪਾਂ ਗੱਲਬਾਤ ਕਰਦੇ ਹਾਂ ਕਿ ਮਿੰਟ 2 ਮਿੰਟ ਗੱਲੋਂ ਜਾਂ ਸਕਿੰਟਾਂ ਗੱਲੋਂ ਗਿਆ ਜੀ।
ਹਾਂ, ਫਿਰ ਮੈਨੂੰ ਇਹਨਾਂ ਦਾ ਅੱਧੇ ਘੰਟੇ ਬਾਅਦ ਦੱਸਿਆ, ਇਹਨਾਂ ਨੇ ਤਾਂ ਪਿੰਡ ਜਾ ਕੇ ਮੈਨੂੰ ਫੇਰ ਫੋਨ ਕਰਿਆ। ਇਹਨਾਂ ਨੂੰ ਪਤਾ ਹੀ ਅੱਧੇ ਘੰਟੇ ਬਾਅਦ ਲੱਗੇ ਸਾਡੇ ਪੈਸੇ ਗਿਰ ਗਏ।
ਬਾਕੀ ਸੋਸ਼ਲ ਮੀਡੀਆ ਨੇ ਵੀ ਚੰਗਾ ਕੰਮ ਕਰਤਾ, ਸਾਥ ਸੋਸ਼ਲ ਮੀਡੀਆ ਨੇ ਦਿੱਤਾ ਬਹੁਤ ਜ਼ਿਆਦਾ।
ਪਤਾ ਹੀ ਹੈ, ਸੋਸ਼ਲ ਮੀਡੀਆ ਲੋਕਾਂ ਦੇ ਵਿੱਚ ਗਲਤ ਵੀ ਹੈ, ਵਿੱਚ ਬਹੁਤ ਵਧੀਆ ਵੀ ਹੈ।
ਇਸਤੇਮਾਲ ਕਰਨ ਦੀ ਗੱਲ ਹੈ ਜੀ ਇਹ, ਜਿਹੜਾ ਚੰਗਾ ਇਸਤੇਮਾਲ ਕਰਦਾ ਚੰਗਾ ਰਿਜ਼ਲਟ।
ਹਾਂਜੀ ਹਾਂਜੀ, ਸੋਸ਼ਲ ਮੀਡੀਆ ਬਹੁਤ ਵਧੀਆ, ਬਹੁਤ ਧੰਨਵਾਦ ਹੈ ਤੁਹਾਡਾ ਸਭ ਦਾ, ਬਹੁਤ ਜ਼ਿਆਦਾ ਬਹੁਤ ਧੰਨਵਾਦ ਹੈ।
ਬਿਲਕੁਲ। ਸੋ ਪੂਰੀ ਤੁਹਾਨੂੰ ਤਸਵੀਰ ਦਿਖਾਈ ਆ, ਖਬਰ ਦਿਖਾਈ ਆ ਕਿ ਕਿਸ ਤਰੀਕੇ ਨਾਲ ਇੱਕ ਕਿਸਾਨ ਆੜ੍ਹਤੀਏ ਨਾਲ ਹਿਸਾਬ ਕਿਤਾਬ ਕਰਨ ਤੋਂ ਬਾਅਦ ਜਾਂਦਾ ਤੇ ਉਹਦੇ ਪੈਸੇ ਡਿੱਗਦੇ ਨੇ। ਸੋ ਗੱਲਬਾਤ ਕਰਾਂਗੇ, ਸਾਡੇ ਨਾਲ ਜੇ ਕੇ ਖਾਦ ਤੋਂ ਵੀ ਮੌਜੂਦ ਨੇ। ਹਾਂਜੀ, ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਕਿਸ਼ੋਰੀ ਲਾਲ ਨਾਗਪਾਲ ਜੀ।
ਅੱਛਾ ਨਾਗਪਾਲ ਜੀ, ਕਿਵੇਂ ਰਿਹਾ ਅੱਜ ਦਾ ਸਾਰਾ ਦਿਨ? ਜਿਵੇਂ ਤੁਸੀਂ ਦੇਖੀ ਪੂਰੀ ਤਸਵੀਰ, ਇੱਕ ਫਿਲਮ ਦੇਖਦੇ ਆਪਾਂ ਕਹਿੰਦੇ ਨੇ ਬਹੁਤ ਸੋਹਣੀ ਫਿਲਮ ਬਣੀ ਆ।
ਬਹੁਤ ਜ਼ਿਆਦਾ ਮਨ ਖੁਸ਼ ਹੋ ਰਿਹਾ ਜੀ। ਅੱਜ ਸਾਡੇ ਛੋਟੇ ਭਰਾ ਜਗਤਾਰ ਸਿੰਘ ਭੜੋ ਨੇ ਇੱਕ ਬਹੁਤ ਵੱਡੀ ਮਿਸਾਲ ਕਾਇਮ ਕੀਤੀ ਹੈ।
500 ਨਹੀਂ, 1000 ਨਹੀਂ, 2000 ਨਹੀਂ, 30,000।
30,000 ਰੁਪਏ ਦੀ ਇਮਾਨਦਾਰੀ ਦੀ ਮਿਸਾਲ ਕਾਇਮ ਕੀਤੀ ਹੈ।
ਜੀ, ਕਿੰਨੇ ਕੁ ਵਜੇ ਜਗਤਾਰ ਤੁਹਾਡੇ ਕੋਲ ਆਉਂਦਾ ਇੱਥੇ ਜਦੋਂ?
ਜਗਤਾਰ ਜੀ ਸਾਡੇ ਕੋਲ 1:15 ਵਜੇ ਆਏ ਸੀ ਜੀ। ਇਹ ਤਕਰੀਬਨ 1:30 ਵਜੇ ਇੱਥੋਂ ਆਪਣੀ ਦਵਾਈ ਲੈ ਕੇ ਗੱਡੀ 'ਚ ਦੋਵੇਂ ਭਰਾ ਹਰਪ੍ਰੀਤ ਜੀ ਤੇ ਜਗਤਾਰ ਜੀ ਗਏ ਨੇ। ਜਸਟ ਹੀ 5 ਮਿੰਟ ਬਾਅਦ ਵਾਪਸ ਆ ਗਏ। ਸਾਨੂੰ ਐ ਸੀ ਵੀ ਸ਼ਾਇਦ ਕੋਈ ਦਵਾਈ ਰਹਿ ਗਈ ਬਾਕੀ, ਤਾਂ ਇਹ ਅੰਦਰ ਆਏ, ਅੰਦਰ ਆ ਕੇ ਇਹਨਾਂ ਨੇ ਸਾਡੇ ਪ੍ਰਿੰਸ ਜੀ ਨਾਲ ਰਾਬਤਾ ਕਾਇਮ ਕੀਤਾ। ਇਹ ਨਾ ਤਕਰੀਬਨ ਵੀਡੀਓ ਬਣਾਉਂਦੇ ਰਹਿੰਦੇ ਨੇ, ਇਹਨਾਂ ਦਾ ਇੱਕ ਛੋਟਾ ਜਿਹਾ YouTube channel ਵੀ ਹੈ। ਤਾਂ ਅਸੀਂ ਇਹਨਾਂ ਦੀ ਵੀਡੀਓ ਬਣਾਈ, ਵੀਡੀਓ ਬਣਾ ਕੇ ਆਪਣੇ ਗਰੁੱਪ 'ਚ, ਐਸੋਸੀਏਸ਼ਨ ਦੇ ਗਰੁੱਪ 'ਚ, ਮੁਨੀਮ ਯੂਨੀਅਨ ਦੇ ਗਰੁੱਪ 'ਚ, ਪਿੱਛੇ ਸਾਡੀ ਪੁੱਡਾ ਕਲੋਨੀ ਹੈ ਉਹਦੇ ਗਰੁੱਪ 'ਚ ਤੇ ਆਪਣੀ Facebook ਤੇ ਪਾਈ। ਤਾਂ ਉਹ ਵੀਡੀਓ ਉਹਨਾਂ ਦੇ ਆੜ੍ਹਤੀ ਨੇ, ਭੂਸ਼ਣ ਜੀ ਨੇ ਦੇਖੀ, ਸੇਠ ਜੀ ਨੇ, ਭੂਸ਼ਣ ਜੀ ਨੇ ਦੇਖੀ। ਤਾਂ ਜਦ ਜ਼ਿਮੀਂਦਾਰ ਜੀ ਨੇ ਜਾ ਕੇ ਪਿੰਡ ਉਹਨਾਂ ਨੂੰ ਸੁਨੇਹਾ ਦਿੱਤਾ ਵੀ ਪੈਸੇ ਤੁਹਾਡੀ ਦੁਕਾਨ 'ਚ ਗਿਰ ਗਏ ਜੀ। ਚਲੋ ਮੁਗਾਲਤਾ ਲੱਗ ਜਾਂਦਾ ਜੀ, ਘਬਰਾਹਟ 'ਚ ਬੰਦਾ ਪਤਾ ਨਹੀਂ ਕੀ ਕੁਛ ਕਹਿ ਜਾਂਦਾ। ਤਾਂ ਭੂਸ਼ਣ ਜੀ ਨੇ ਕਿਹਾ ਪੈਸੇ ਮੇਰੀ ਦੁਕਾਨ 'ਚ ਨਹੀਂ ਗਿਰੇ। ਤਾਂ ਥੋੜ੍ਹੀ ਦੇਰ ਬਾਅਦ ਜਦ ਭੂਸ਼ਣ ਜੀ ਨੇ ਵੀਡੀਓ ਦੇਖੀ, ਭੂਸ਼ਣ ਜੀ ਨੇ ਉਹਨਾਂ ਨੂੰ ਬੈਕ ਕਾਲ ਕੀਤੀ ਜਿਨ੍ਹਾਂ ਦੇ ਪੈਸੇ ਗਿਰੇ ਸੀ ਵੀ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਆ ਜਾਓ, ਵੀ ਪੈਸੇ ਤੁਹਾਡੇ ਮੈਨੂੰ ਤਾਂ ਨਹੀਂ ਮਿਲੇ, ਮੈਨੂੰ ਪਤਾ ਲੱਗ ਗਿਆ, ਵੀ ਤੁਸੀਂ ਆਓ ਆਪਾਂ ਚੱਲਦੇ ਹਾਂ।
ਤਾਂ ਭੂਸ਼ਣ ਜੀ ਇਹਨਾਂ ਨੂੰ ਲੈ ਕੇ ਸਾਡੀ ਦੁਕਾਨ ਤੇ ਜੇਕੇ ਖਾਦ ਸਟੋਰ ਤੇ ਆਏ, ਸਾਨੂੰ ਦੱਸਿਆ ਇਹਨਾਂ ਨੇ। ਤਾਂ ਅਸੀਂ ਫਿਰ ਆਪਣੇ ਸਰਦਾਰ ਜਗਤਾਰ ਸਿੰਘ ਜੀ ਨੂੰ ਫੋਨ ਕੀਤਾ, ਉਹ ਅੱਧੇ ਘੰਟੇ ਦੇ ਅੰਦਰ ਅੰਦਰ ਇੱਥੇ ਆ ਗਏ। ਇੱਥੇ ਆ ਕੇ ਉਹ ਸਾਨੂੰ ਜਗਤਾਰ ਜੀ ਪਹਿਲਾਂ ਹੀ ਕਹਿ ਕੇ ਗਏ ਸੀ ਵੀ ਜਦ ਤੱਕ ਮੇਰੀ ਤਸੱਲੀ ਨਹੀਂ ਹੋਊਗੀ ਮੈਂ ਪੈਸੇ ਨਹੀਂ ਦੇਣੇ। ਸਾਨੂੰ ਉਹਨਾਂ ਨੇ ਦੱਸਿਆ ਵੀ ਨਹੀਂ ਔਰ ਅਸੀਂ ਵੀ ਪੁੱਛਣ ਦੀ ਕੋਈ ਕੋਸ਼ਿਸ਼ ਨਹੀਂ ਕੀਤੀ ਵੀ ਕਿੰਨੇ ਪੈਸੇ।
ਅਮਾਉਂਟ ਤੁਸੀਂ ਵੀ ਨਹੀਂ ਪੁੱਛੀ ਵੀ?
ਅਸੀਂ ਵੀ ਨਹੀਂ ਪੁੱਛੀ ਜੀ। ਅਸੀਂ ਵੀਡੀਓ ਬਣਾ ਕੇ ਵੀਡੀਓ ਵਾਇਰਲ ਕਰਤੀ। ਉਸ ਤੋਂ ਬਾਅਦ ਸਰਦਾਰ ਜੀ ਨੇ 30,000 ਰੁਪਏ ਅੱਜ ਮਤਲਬ ਵੀ ਵਾਪਸ ਕਰਤੇ। ਮੈਂ ਉਹਦੇ ਨਾਲ ਨਾਲ ਜਿਹੜਾ ਕਹਿੰਦੇ ਨਾ ਸੋਸ਼ਲ ਮੀਡੀਆ ਜੀ ਮਿਸਯੂਜ਼ ਹੁੰਦਾ, ਇਹ ਤਾਂ ਦੇਖੋ ਯੂਜ਼ ਕਰਨ ਤੇ ਡਿਪੈਂਡ ਹੈ। ਤੁਸੀਂ ਕਿਸੇ ਵੀ ਚੀਜ਼ ਨੂੰ ਕਿਸ ਤਰੀਕੇ ਨਾਲ ਯੂਜ਼ ਕਰਦੇ ਹੋ, ਕਿਸ ਬੰਦੇ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ, ਉਹ ਤੁਹਾਡੀ ਨਜ਼ਰ ਹੈ। ਸੋਸ਼ਲ ਮੀਡੀਆ ਨੇ ਅੱਜ ਜਿੰਨਾ ਵੱਡਾ ਕੰਮ ਕੀਤਾ ਜੀ, ਅਗਰ ਸੋਸ਼ਲ ਮੀਡੀਆ ਨਾ ਹੁੰਦਾ ਤਾਂ ਸ਼ਾਇਦ ਇਹ ਪੈਸੇ ਨਹੀਂ ਮਿਲਦੇ ਸੀ। ਮੈਂ ਉਹਦੇ ਨਾਲ ਨਾਲ ਤੁਹਾਡਾ ਵੀ ਬਹੁਤ ਧੰਨਵਾਦੀ ਹਾਂ, ਤੁਸੀਂ ਸਹਿਯੋਗ ਦਿੱਤਾ ਹੈ।
ਬਿਲਕੁਲ। ਬਾਕੀ ਨਾਗਪਾਲ ਜੀ, ਇੱਕ ਪਾਸੇ ਜਗਤਾਰ ਇਮਾਨਦਾਰੀ ਦੀ ਮਿਸਾਲ ਦਿੱਤੀ ਆ, ਦੂਜੇ ਪਾਸੇ ਉਹ ਬੰਦੇ ਜਿਨ੍ਹਾਂ ਨੇ ਪੰਜ ਫੋਨ ਕਰਤੇ ਕਿ 11,500 ਡਿੱਗੇ ਨੇ, ਸਾਡੇ 15,000 ਡਿੱਗੇ ਨੇ, ਸਾਡੇ 20,000 ਹੈ।
ਦੇਖੋ ਇਸ ਤਰ੍ਹਾਂ ਸੰਸਾਰ ਹੈ ਜੀ, ਇਹ ਪੰਜੋਂ ਉਂਗਲੀਆਂ ਪਹਿਲਾਂ ਵੀ ਬਰਾਬਰ ਨਹੀਂ ਸੀ, ਹੁਣ ਵੀ ਬਰਾਬਰ ਨਹੀਂ ਹੈ, ਅੱਗੇ ਵੀ ਆਉਣ ਵਾਲੇ ਸਮੇਂ 'ਚ ਬਰਾਬਰ ਨਹੀਂ ਹੁੰਦੀਆਂ ਜੀ। ਇਹ ਤਾਂ ਸੰਸਾਰ ਹੈ ਜੀ, ਹਰ ਤਰ੍ਹਾਂ ਦੀ ਦੁਨੀਆ ਹੈ, ਸਮਝਣਾ ਜੀ।
ਇਮਾਨਦਾਰ ਲੋਕ ਵੀ ਹੈਗੇ ਨੇ।
ਉਹਨਾਂ ਨੂੰ ਲੱਗਿਆ ਵੀ ਸ਼ਾਇਦ ਅੱਜ ਸਾਡੀ ਲਾਟਰੀ ਲੱਗ ਜੂਗੀ, ਪਰ ਨਹੀਂ, ਜਿਹਦੀ ਸੱਚ ਹੱਕ ਦੀ ਕਮਾਈ ਸੀ, ਲਾਟਰੀ ਤਾਂ ਪ੍ਰਮਾਤਮਾ ਨੇ ਉਹਦੀ ਲਾਣੀ ਸੀ ਜੀ, ਉਹਨਾਂ ਦੀ ਕਿਵੇਂ ਲਾ ਦਿੰਦਾ।
ਆਪਾਂ ਬਾਪੂ ਜੀ ਦਾ ਦੇਖ ਰਹੇ ਹਾਂ, ਖੂਨ ਪਸੀਨੇ ਦੀ ਕਮਾਈ ਸੀ ਉਹਨਾਂ ਦੀ।
ਹਾਂਜੀ ਹਾਂ, ਬਿਲਕੁਲ। ਜੇ ਉਹਨਾਂ ਦੇ ਹੱਕ ਸੱਚ ਸੀ ਕਮਾਈ ਸੀ। ਸਾਡੇ ਜਗਤਾਰ ਜੀ ਦੀ ਵੀ ਇਹੀ ਇੱਛਾ ਸੀ ਵੀ ਜਿਹਦੇ ਪੈਸੇ ਨੇ ਉਸੇ ਬੰਦੇ ਦੇ ਹੱਥ 'ਤੇ ਜਾਣ, ਜਿਹਦੇ ਪੈਸੇ ਨੇ ਉਸੇ ਬੰਦੇ ਦੇ ਹੱਥ 'ਤੇ ਜਾਣ। ਅੱਜ ਪੈਸੇ ਉਸੇ ਬੰਦੇ ਦੇ ਹੱਥ 'ਤੇ ਗਏ ਨੇ। ਬਹੁਤ ਮਨ ਨੂੰ ਖੁਸ਼ੀ ਮਿਲ ਰਹੀ ਹੈ, ਬਹੁਤ ਜ਼ਿਆਦਾ ਖੁਸ਼ੀ ਮਿਲ ਰਹੀ ਹੈ।
ਬਿਲਕੁਲ। ਸੋ ਹੱਕ ਸੱਚ ਦੀ ਕਮਾਈ ਕਰਨ ਵਾਲੇ ਕਿਸਾਨ ਨੂੰ ਉਹਦੇ ਗੁਆਚੇ ਹੋਏ ਪੈਸੇ ਮਿਲੇ ਨੇ। ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਨੂੰ ਪੂਰੀ ਤਸਵੀਰ, ਪੂਰੀ ਵੀਡੀਓ ਦਿਖਾਈ ਆ ਕਿ ਕਿਸ ਤਰੀਕੇ ਨਾਲ ਪੈਸੇ ਗੁੰਮ ਹੁੰਦੇ ਨੇ ਅਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ ਜ਼ਰੀਏ ਇੱਕ ਇਮਾਨਦਾਰ ਨੌਜਵਾਨ ਦੇ ਹੱਥ ਲੱਗਦੇ ਨੇ ਤਾਂ ਉਹ ਉਸ ਲੋੜਵੰਦ ਕਿਸਾਨ ਨੂੰ, ਜਿਹੜੇ ਨੇ ਖੂਨ ਪਸੀਨੇ ਨਾਲ ਆਪਣੇ ਕਮਾਏ ਪੈਸੇ, ਉਹਨੂੰ ਨਾਭਾ ਦੇ ਵਿੱਚ ਪਹੁੰਚ ਕੇ ਵਾਪਸ ਕੀਤੇ। ਗੁਰਤੇਜ ਸਿੰਘ ਥੂਹੀ ਨਾਲ ਅਮਨਦੀਪ ਸਿੰਘ ਮਾਝਾ, punjabi lok channel.